ਇੱਕ ਹੋਰ ਨਵੇਂ ਵਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਆਏ ਹੋਏ ਸ਼੍ਰੀ ਹਜ਼ੂਰ ਸਾਹਿਬ ਤੇ ਬਾਬਾ ਨਿਧਾਨ ਸਿੰਘ ਜੀ ਦੀ ਸਰਾਂ ਦੇ ਵਿੱਚ ਰਹਿ ਰਹੇ ਹਾਂ, ਜੋ ਕਿ ਗੋਦਾਵਰੀ ਨਦੀ ਦੇ ਇੱਕਦਮ ਕੰਢੇ ਤੇ ਹੈ। ਆ ਇੱਧਰ ਜਾ ਰਹੀ ਗੋਦਾਵਰੀ ਨਦੀ ਤੇ ਉਹ ਸਾਹਮਣੇ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ, ਜਿੱਥੇ ਆਪਾਂ ਦਰਸ਼ਨ ਕਰਨ ਲਈ ਹੁਣ ਜਾਵਾਂਗੇ। ਤੇ ਇਹ ਨੇ ਜੀ ਸਾਰੇ ਰੂਮ ਸਰਾਂ ਦੇ। ਤੇ ਰੂਮ ਪੂਰਾ ਵਧੀਆ। ਅਸੀਂ ਅੱਠ ਜੀ ਆਏ ਹੋਏ ਆ ਤੇ ਨਾਲ ਦੋ ਬੱਚੇ ਐ, ਇੱਕ ਰੂਮ 'ਚ ਹੀ ਠਹਿਰ ਰਹੇ ਆ, ਜਿਹਦਾ ਕਿ ਸੇਵਾ ਹੈਗੀ 400 ਰੁਪਈਆ ਇੱਕ ਦਿਨ ਦੀ। ਤੇ ਬਾਹਰਲੇ ਪਾਸੇ ਵੀ ਲਿਫਟਾਂ ਲੁਫਟਾਂ ਲੱਗੀਆਂ ਹੋਈਆਂ, ਪੰਜ ਲਿਫਟਾਂ ਨੇ, ਜਿਵੇਂ ਤੁਹਾਨੂੰ ਪੁਰਾਣੇ ਵਲੋਗਾਂ 'ਚ ਵੀ ਆਪਣੇ ਦਿਖਾਇਆ। ਤੇ ਹੁਣ ਚੱਲਾਂਗੇ ਆਪਾਂ ਨੀਚੇ ਨੂੰ, ਸ਼੍ਰੀ ਹਜ਼ੂਰ ਸਾਹਿਬ ਜਿਹੜਾ ਮੇਨ ਗੁਰਦੁਆਰਾ ਹੈ, ਉੱਧਰ ਨੂੰ ਜਾਵਾਂਗੇ ਮੱਥਾ ਟੇਕਣ। ਤੇ ਇਹ ਹੈ ਜੀ ਸਾਡੀ ਸਰਾਂ ਦੀ ਬਿਲਡਿੰਗ ਤੇ ਇੱਕ ਸਰਾਂ ਉਹ ਸਾਹਮਣੇ ਵਾਲੇ ਸਾਈਡ ਹੈ। ਤੇ ਤਕਰੀਬਨ ਸ਼ਹਿਰ ਦੀਆਂ ਜਿੰਨੀਆਂ ਵੀ ਉੱਚੀਆਂ ਬਿਲਡਿੰਗਾਂ ਨੇ, ਦੋ ਤਿੰਨ ਹੀ ਨੇ ਉਹ ਜੋ ਕਿ ਆਪਣੇ ਨੇੜੇ ਨੇ, ਤੇ ਗੁਰੂ ਘਰ ਦੀਆਂ ਸਰਾਵਾਂ ਹੀ ਨੇ ਗੁਰੂ ਜੀ ਦੀ ਕਿਰਪਾ ਨਾਲ। ਤੇ ਉਹ ਸਾਹਮਣੇ ਹੈਗਾ ਜੀ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ। ਵੈਸੇ ਤਾਂ ਅਸੀਂ ਦਰਬਾਰ ਸਾਹਿਬ ਰੋਜ਼ ਹੀ ਜਾਂਦੇ ਸੀ ਮੱਥਾ ਟੇਕਣ, ਕਿਉਂਕਿ ਦਿਨੇ ਤਾਂ ਉਹ ਸ਼ਹਿਰ ਦੇ ਜਿਹੜੇ ਬਾਹਰਲੇ ਗੁਰਦੁਆਰੇ ਨੇ ਉੱਥੇ ਮੱਥਾ ਟੇਕ ਆਉਂਦੇ ਤੇ ਸ਼ਾਮ ਨੂੰ ਮੇਨ ਦਰਬਾਰ ਸਾਹਿਬ ਉੱਥੇ ਮੱਥਾ ਟੇਕਣ ਜਾਈਦਾ। ਗੁਰਦੁਆਰਾ ਸਾਹਿਬ ਸ਼੍ਰੀ ਨਾਨਕ ਝੀਰਾ ਤੇ ਨਾਲ ਲੱਗਦੇ ਉੱਥੇ ਤਿੰਨ ਚਾਰ ਗੁਰਦੁਆਰੇ ਹੋਰ ਨੇ ਜੋ ਕਿ ਕਰਨਾਟਕਾ ਵਿੱਚ ਸਥਿਤ ਨੇ। ਤੇ ਨਾਮਦੇਵ ਜੀ ਦਾ ਇੱਧਰਲੇ ਸਾਈਡ ਹੈਗਾ ਬਾਬਾ ਜੀ ਦਾ ਮੰਦਿਰ, ਉੱਥੇ ਵੀ ਜਾ ਕੇ ਆਏ। ਤੇ ਜਿਹੜੇ ਲੋਕਲ ਉਰੇ ਗੁਰਦੁਆਰੇ ਨੇ, ਸਾਰਿਆਂ ਦੇ ਵਲੋਗ ਆਪਣੇ ਚੈਨਲ ਤੇ ਪਏ ਹੋਏ ਨੇ, ਜਿਹੜੇ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਅੱਜ ਚੱਲੇ ਆਪਾਂ ਹਜ਼ੂਰ ਸਾਹਿਬ ਮੇਨ ਉਹਨਾਂ ਦਾ ਦਰਬਾਰ ਦੇ ਦਰਸ਼ਨਾਂ ਲਈ। ਇੱਧਰ ਆ ਸਾਹਮਣੇ ਸਾਡੀ ਹੈਗੀ ਸਰਾਂ ਤੇ ਉਹਦੇ ਇੱਕਦਮ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਹੈ ਤੇ ਨਾਲ ਹੀ ਇੱਕ ਹੋਰ ਵੀ ਇੱਧਰ ਵੱਡੀ ਸਰਾਂ। ਇਹ ਹੈ ਜੀ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ। ਉਰੇ ਤੇ ਦਰਬਾਰ ਸਾਹਿਬ ਤੇ ਆਪਾਂ ਰੋਜ਼ ਮੱਥਾ ਟੇਕ ਕੇ ਆਉਂਦੇ ਸੀ ਤੇ ਉਰੇ ਲੰਗਰ ਪ੍ਰਸ਼ਾਦਾ ਛਕ ਕੇ ਆਪਣੇ ਕਮਰਿਆਂ ਵੱਲ ਨੂੰ ਜਾਂਦੇ ਸੀਗੇ। ਤੇ ਉਰੇ ਤੋਂ ਨੱਕ ਦੀ ਸੀਧ ਚ ਅੱਧਾ ਕੁ ਕਿਲੋਮੀਟਰ ਦੂਰ ਮੇਨ ਗੁਰਦੁਆਰਾ ਸਾਹਿਬ ਹੈ ਜੀ ਹਜ਼ੂਰ ਸਾਹਿਬ, ਜਿੱਧਰ ਨੂੰ ਆਪਾਂ ਹੁਣ ਜਾਵਾਂਗੇ। ਇੱਧਰਲੀ ਸਾਈਡ ਤੋਂ ਸਾਹਮਣੇ ਜਿਹੜੀ ਬਿਲਡਿੰਗ ਦਿਖ ਰਹੀ ਹੈ, ਉੱਥੋਂ ਆਏ ਸੀ ਆਪਾਂ ਤੇ ਤਕਰੀਬਨ 10 ਕੁ ਮਿੰਟ ਦਾ ਸਫ਼ਰ ਕਰਕੇ ਪਹੁੰਚ ਜਾਂਗੇ ਆਪਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਜਿਹਨੂੰ ਇੱਥੇ ਲੋਕਲ ਦੀ ਭਾਸ਼ਾ 'ਚ ਅਬਚਲ ਨਗਰ ਵੀ ਕਹਿੰਦੇ ਨੇ ਤੇ ਨੰਦੇੜ ਵੀ ਕਹਿੰਦੇ ਨੇ। ਨੰਦੇੜ ਤਾਂ ਵੈਸੇ ਸ਼ਹਿਰ ਹੈ, ਨੰਦੇੜ ਸਾਹਿਬ ਕਹਿ ਦਿੰਦੇ ਨੇ ਇੱਥੇ ਦੇ ਲੋਕ, ਤੇ ਅਬਚਲ ਨਗਰ ਵੀ ਕਹਿੰਦੇ ਨੇ, ਜਿਵੇਂ ਕਿ ਲਿਖਿਆ ਹੋਇਆ ਉੱਪਰ ਤੁਸੀਂ ਦੇਖ ਰਹੇ ਹੋ, ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨੰਦੇੜ। ਹੁਣ ਆਪਾਂ ਇੱਧਰ ਬੂਟ ਬਾਟ ਜਮ੍ਹਾਂ ਕਰਾ ਕੇ ਚੱਲਦੇ ਹਾਂ ਅੰਦਰ ਮੱਥਾ ਟੇਕਣ ਵੱਲ ਨੂੰ। ਇਹ ਹੈ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਤਖਤ ਸ੍ਰੀ ਹਜ਼ੂਰ ਸਾਹਿਬ, ਜਿੱਥੇ ਗੁਰੂ ਸਾਹਿਬਾਨ ਜੋਤੀ ਜੋਤ ਸਮਾਏ ਸੀਗੇ।
ਇੱਧਰਲੀ ਸਾਈਡ ਹੈ ਜੀ ਸਾਹਮਣੇ ਗੁਰਦੁਆਰਾ ਸਾਹਿਬ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਭੇ ਰੱਖ ਕੇ ਤੇ ਚਾਰੋਂ ਪਾਸੇ ਉਹਨਾਂ ਦੀ ਪਰਿਕਰਮਾ ਕਰਕੇ ਕੌਮ ਨੂੰ ਇਹ ਆਦੇਸ਼ ਦਿੱਤਾ ਸੀਗਾ ਕਿ ਗੁਰੂ ਮਾਨਿਓ ਗ੍ਰੰਥ, ਤੇ ਜੋਤੀ ਜੋਤ ਸਮਾ ਗਏ ਸੀਗੇ। ਤੇ ਇੱਧਰਲੇ ਪਾਸੇ ਹੀ ਮਾਤਾ ਭਾਗੋ ਜੀ ਦਾ ਤਪ ਸਥਾਨ ਹੈ ਤੇ ਦੋ ਪਿਆਰੇ, ਪੰਜ ਪਿਆਰਿਆਂ ਤੇ ਦੋ ਪਿਆਰਿਆਂ ਦਾ ਤਪ ਸਥਾਨ। ਤੇ 6 ਸਾਲ ਮਾਤਾ ਭਾਗੋ ਜੀ ਉਰੇ ਰਹੇ ਸੀਗੇ। ਤੇ ਗੁਰੂ ਸਾਹਿਬਾਨ ਨੇ ਸੰਗਤ ਨੂੰ ਆਹ ਹੁਕਮ ਦਿੱਤੇ ਸੀਗੇ ਕਿ ਅੱਜ ਤੋਂ ਬਾਅਦ ਕੋਈ ਵੀ ਇਨਸਾਨੀ ਰੂਹ ਕਿ ਸਾਡੀ ਅੱਗੀ ਗੱਦੀ ਤੇ ਨਹੀਂ ਬੈਠਣਗੇ, ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਗੁਰੂ ਹੋਣਗੇ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਗੁਰੂ ਸਾਹਿਬਾਨ ਨੇ ਇਹ ਵੀ ਕਿਹਾ ਸੀਗਾ ਕਿ 60 ਸਾਲ ਦੀ ਉਮਰ ਤੋਂ ਪਹਿਲਾਂ ਪਹਿਲਾਂ ਉਰੇ ਜਿਹੜੇ ਵੀ ਆ ਕੇ ਬੰਦੇ ਦਰਸ਼ਨ ਕਰਨਗੇ ਤੇ ਉਹਨਾਂ ਨੂੰ ਖੂਬ ਖੂਬ ਰੂਬਰੂ ਕਿ ਮੈਂ ਦਰਸ਼ਨ ਦੇਵਾਂਗਾ। ਤੇ ਉਰੇ ਫੀਲ ਵੀ ਇੱਦਾਂ ਦਾ ਕਿ ਫੀਲ ਵੀ ਹੁੰਦਾ ਕਿ ਗੁਰੂ ਸਾਹਿਬਾਨ ਸਾਡੇ ਅੰਗ ਸੰਗ ਹੀ ਨੇ, ਨੇੜੇ ਹੀ ਨੇ। ਤੇ ਬਹੁਤ ਹੀ ਪਵਿੱਤਰ ਧਰਤੀ ਹੈ ਜਿੱਥੇ ਆਪਾਂ ਇਸ ਟਾਈਮ ਦਰਸ਼ਨ ਕਰੇ ਨੇ। ਤੇ ਰੂਹ ਲਾ ਲਓ ਕਿ ਬਾਗੋ ਬਾਗ ਹੀ ਹੋ ਗਈ। ਇਤਿਹਾਸਿਕ ਜਗ੍ਹਾ, ਮਨ ਇੰਨਾ ਜ਼ਿਆਦਾ ਲੱਗ ਜਾਂਦਾ ਜਦੋਂ ਅੰਦਰ ਆਪਾਂ ਦਰਸ਼ਨ ਕਰਦੇ ਹਾਂ, ਭਜਨ ਕੀਰਤਨ ਸੁਣਦੇ ਹਾਂ ਕਿ ਪਤਾ ਚੱਲਦਾ ਕਿ ਅੰਦਰ ਗੁਰੂ ਸਾਹਿਬਾਨ ਹੈਗੇ ਨੇ, ਮੌਜੂਦ ਨੇ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜ਼ਰੂਰ ਉਰੇ ਆਓ, ਕਦੀ ਨਾ ਕਦੀ ਔਖੇ ਸੌਖੇ ਟਾਈਮ ਕੱਢ ਕੇ, ਆਪਣੇ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ, ਜਿਨ੍ਹਾਂ ਕੋਲ ਪੈਸੇ ਦੀ ਤੰਗੀ ਹੈ, ਜ਼ਰੂਰ ਆਓ ਦਰਸ਼ਨਾਂ ਲਈ, ਗੁਰੂ ਸਾਹਿਬਾਨਾਂ ਦੇ ਆ ਕੇ ਉਰੇ ਦਰਸ਼ਨ ਕਰੋ। ਤੇ ਜਿਹੜੇ ਆਪਣੇ ਸਿੱਖੀ ਨਾਲ ਵੀਰ ਟੁੱਟ ਗਏ ਨੇ, ਲਾ ਲਓ ਕਿ ਆਪਣੇ ਪੰਜਾਬ 'ਚ ਹੁਣ ਦੇਖਿਆ ਕਿ ਬਹੁਤ ਸਰਦਾਰ ਲੋਕ ਦਾੜ੍ਹੀ ਜਾਂ ਵਾਲ ਕਟਾਈ ਜਾਂਦੇ ਨੇ, ਉਹ ਲੋਕ ਸਿੱਖੀ ਨਾਲ ਟੁੱਟੇ ਹੋਏ ਲੋਕਾਂ ਨੂੰ ਇੱਕ ਵਾਰ ਉਰੇ ਜ਼ਰੂਰ ਆਉਣਾ ਚਾਹੀਦਾ ਹੈ। ਜਦੋਂ ਗੁਰੂ ਸਾਹਿਬਾਨ ਨਾਲ ਮਿਲਣਗੇ ਕਿ ਉਹ ਫੀਲ ਹੁੰਦਾ ਉਰੇ ਆ ਕੇ ਕਿ ਗੁਰੂ ਸਾਹਿਬਾਨ ਹੈਗੇ ਨੇ, ਉਰੇ ਬੈਠਣਗੇ, ਇਤਿਹਾਸ ਬਾਰੇ ਜਾਣਕਾਰੀ ਲੈਣਗੇ, ਜਿੰਨੇ ਗੁਰੂ ਧਾਮ ਨੇ, ਉਹ ਬੰਦੇ ਸਿੱਖੀ ਨਾਲ ਜ਼ਰੂਰ ਜੁੜਨਗੇ। ਤੇ ਕਈ ਵੀਰ ਹੁਣ ਕਮੈਂਟ ਇਹ ਵੀ ਕਰ ਸਕਦੇ ਤੇ ਆਪ ਦੇ ਵਾਲ ਵੂਲ ਕੱਟੇ ਹੋਏ ਨੇ ਜਾਂ ਦਾੜ੍ਹੀ ਕੱਟੀ ਹੋਈ ਹੈ, ਉਹ ਅਲੱਗ ਮੈਟਰ ਹੈ, ਕਿਉਂਕਿ ਅਸੀਂ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਹਾਂ। ਪਰ ਇਹੋ ਜਿਹੇ ਪਵਿੱਤਰ ਸਥਾਨਾਂ ਤੇ ਜਿੱਥੇ ਪਰਮਾਤਮਾ ਖੁਦ ਵਸਦਾ ਹੈ, ਕਿਉਂਕਿ ਧਰਮ ਕੋਈ ਨਹੀਂ ਹੁੰਦਾ, ਸਭ ਧਰਮ ਇੱਕੋ ਹੀ ਨੇ ਵੈਸੇ ਤਾਂ, ਪਰ ਜਿੱਥੇ ਪਰਮਾਤਮਾ ਵਸਦਾ ਹੈ, ਉੱਥੇ ਆਉਣ 'ਚ ਮੈਨੂੰ ਚੰਗਾ ਲੱਗਦਾ। ਇਸ ਕਰਕੇ ਮੈਂ ਸਾਰੇ ਧਰਮਾਂ 'ਚ ਜਾਂਦਾ, ਹਿੰਦੂ ਹੋਣ, ਸਿੱਖ ਹੋਣ, ਜੋ ਮਰਜ਼ੀ ਹੋਵੇ। ਮੈਨੂੰ ਇੱਦਾਂ ਦੇ ਇਤਿਹਾਸਿਕ ਤੇ ਜਿਹੜੇ ਕੁਦਰਤੀ ਸਥਾਨ ਬਣੇ ਹੁੰਦੇ ਨੇ, ਉੱਥੇ ਜਾ ਕੇ ਮਨ ਨੂੰ ਸਕੂਨ ਮਿਲਦਾ ਹੈ। ਤੇ ਜਿਸ ਕੰਮ ਨੂੰ ਸਕੂਨ ਮਿਲਦਾ ਤੇ ਮਿਲਦਾ ਹੈ, ਜੋ ਕੰਮ ਕਰਕੇ ਮਨ ਨੂੰ ਸਕੂਨ ਮਿਲਦਾ, ਉਹ ਬੰਦੇ ਨੂੰ ਕਰਦੇ ਰਹਿਣਾ ਚਾਹੀਦਾ ਹੈ। ਤੇ ਆਪਾਂ ਕਰ ਰਹੇ ਹਾਂ, ਦਰਸ਼ਨਾਂ ਲਈ ਆਏ ਹਾਂ ਪੰਜਾਬ ਤੋਂ ਚੱਲ ਕੇ ਸ੍ਰੀ ਹਜ਼ੂਰ ਸਾਹਿਬ।
ਇਹਦੇ ਪਿੱਛੇ ਹੈ ਜੀ ਖੂਹ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਇਆ ਸੀਗਾ। ਤੇ ਇਹ ਬਿਲਡਿੰਗ ਦੀ ਕਾਫੀ ਉਸਾਰੀ ਦਾ ਕੰਮ ਵੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਇਆ ਸੀਗਾ ਆਪਣੇ ਰਾਜਕਾਲ ਵਿੱਚ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਹੁਣ ਤੁਸੀਂ ਪੜ੍ਹਿਆ ਹੀ ਹੈ, ਇਤਿਹਾਸ ਲਿਖਿਆ ਹੋਇਆ ਕਿ ਜਦੋਂ ਗੁਰਦੁਆਰਾ ਸਾਹਿਬ ਬਾਰੇ ਉਹਨਾਂ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਆਪਣਾ ਇੱਕ ਬੰਦਾ ਭੇਜਿਆ ਉਰੇ ਤੇ ਉਹਦੀ ਉਸਾਰੀ ਦੇ ਵਿੱਚ ਖੂਹ ਦਾ ਕੰਮ, ਪਾਣੀ ਦੀ ਕਮੀ ਲਈ ਖੂਹ ਬਣਵਾਇਆ ਗਿਆ ਤੇ ਬਾਕੀ ਵੀ ਬਿਲਡਿੰਗ ਦਾ ਤੇ ਗੁਰੂ ਘਰ ਦਾ ਕੰਮ ਕਰਵਾਇਆ ਗਿਆ। ਵੈਸੇ ਤਾਂ ਆਪਾਂ 3-4 ਦਿਨਾਂ ਤੋਂ ਉਰੇ ਸੀਗੇ ਤੇ ਅੱਜ ਸਾਡਾ ਲਾਸਟ ਦਿਨ ਸੀਗਾ ਉਰੇ ਤੇ ਮੱਥਾ ਟੇਕ ਕੇ ਨਿਕਲੇ ਆ। ਰੋਜ਼ ਹੀ ਆਉਂਦੇ ਸੀਗੇ ਰਾਤ ਨੂੰ ਮੱਥਾ ਟੇਕਣ ਤਕਰੀਬਨ 8, 8:30 ਵਜੇ, ਪਰ ਅੱਜ ਥੋੜਾ ਅਲੱਗ ਜਿਹਾ ਫੀਲ ਹੋ ਰਿਹਾ ਹੈ ਕਿਉਂਕਿ ਅੱਜ ਆਖਰੀ ਦਿਨ ਆ, ਹੁਣ ਉਰੇ ਮੱਥਾ ਟੇਕਣ ਨਹੀਂ ਆਇਆ ਜਾਣਾ। ਤੇ ਚਲੋ ਭਾਗਾਂ 'ਚ ਕਦੀ ਲਿਖਿਆ ਹੋਇਆ ਫੇਰ ਦੁਬਾਰਾ ਆਵਾਂਗੇ। ਨੇੜੇ ਹੀ ਹੈ ਉਰੇ, ਕਿਹੜਾ ਕੋਈ ਵੀਜ਼ਾ ਲੱਗਣਾ ਜਾਂ ਕੁਛ ਹੈ। 1500 ਕਿਲੋਮੀਟਰ ਹੈ, ਜ਼ਰੂਰ ਆਵਾਂਗੇ ਕਦੀ ਜੋ ਵਾਹਿਗੁਰੂ ਜੀ ਨੂੰ ਮਨਜ਼ੂਰ ਹੋਇਆ। ਤੇ ਹੁਣ ਆਪਾਂ ਉਰੇ ਤੋਂ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ ਵੱਲ। ਬਾਕੀ ਮਾਹੌਲ ਉਰਾ ਪੂਰੇ ਪੰਜਾਬ ਵਰਗਾ ਹੀ ਹੈ, ਜਿਵੇਂ ਸ਼੍ਰੀ ਹਰਿਮੰਦਰ ਸਾਹਿਬ ਹੁੰਦਾ ਉਦਾਂ ਦਾ ਹੀ ਹੈ ਬਾਹਰ ਦਾ ਮਾਹੌਲ ਸਾਰਾ। ਚਾਰੋਂ ਪਾਸੇ ਜਿੱਧਰ ਨੂੰ ਨਿਗਾਹ ਜਾਂਦੀ ਹੈ ਗੁਰਦੁਆਰੇ ਦੇ, 2-4 ਕਿਲੋਮੀਟਰ ਦਾ ਨੇੜਾ ਇਹਦਾ ਏਰੀਆ ਹੈ, ਸਾਰੇ ਵੀਰ ਪੱਗਾਂ ਵਾਲੇ ਦਿਖਦੇ ਨੇ। ਪਰ ਜਿਹੜੇ ਉਰੇ ਦੇ ਲੋਕ ਨੇ ਤੇ ਆਪਣੇ ਪੰਜਾਬ ਤੋਂ ਆਏ ਹੁੰਦੇ ਲੋਕ ਹੈ, ਉਹ ਪਛਾਣੇ ਜਾਂਦੇ ਨੇ, ਕਿਉਂਕਿ ਜਿਹੜੇ ਉਰੇ ਦੇ ਆਪਣੇ ਜਿਹੜੇ ਸਿੰਘ ਨੇ ਉਹ ਗੋਲ ਪਟਕਾ ਪਰਨਾ ਬੰਨ੍ਹਦੇ ਨੇ ਜ਼ਿਆਦਾਤਰ, ਤੇ ਆਪਣੇ ਪੰਜਾਬ ਵਾਲੇ ਨੋਰਮਲ ਪੱਗਾਂ ਬੰਨ੍ਹਦੇ ਨੇ। ਉਰੇ ਤੁਹਾਨੂੰ ਉਰੇ ਦੇ ਜਿੰਨੇ ਵੀ ਸਿੰਘ ਦਿਖਣਗੇ ਤਕਰੀਬਨ ਏਦਾਂ ਦਾ ਪਰਨਾ ਬੰਨ੍ਹ ਕੇ ਰੱਖਣਗੇ। ਤੇ ਪੰਜਾਬ ਨਾਲ ਮਿਲਦੀ ਜੁਲਦੀ ਚੀਜ਼ ਇੱਕ ਹੋਰ ਹੈ ਕਿ ਜਿਵੇਂ ਪੰਜਾਬ ਦੀ ਆਪਾਂ ਬਾਹਰਲੀਆਂ ਸਟੇਟਾਂ 'ਚ ਜਾਂਦੇ ਹਾਂ ਘੁੰਮਣ ਫਿਰਨ ਤੇ ਆਪਾਂ ਨੂੰ ਖਾਣਾ ਪੀਣਾ ਵਧੀਆ ਨਹੀਂ ਮਿਲਦਾ, ਪਰ ਉਰੇ ਆ ਕੇ ਇੱਕ ਤਾਂ ਗੁਰੂ ਘਰ ਦਾ ਲੰਗਰ ਮਿਲਦਾ, ਉਹ ਇੱਕਦਮ ਓਕੇ ਹੁੰਦਾ, ਉਹਦਾ ਤਾਂ ਚਲੋ ਕਹਿਣਾ ਹੀ ਕੀ ਹੈ। ਪਰ ਆਪਾਂ ਕੁਝ ਬਾਹਰ ਵੀ ਖਾਂਦੇ ਹਾਂ, ਆਪਾਂ ਨੂੰ ਟੇਸਟੀ ਮਿਲ ਜਾਂਦਾ, ਕਿਉਂਕਿ ਪੰਜਾਬੀ ਵੀਰਾਂ ਨੇ ਉਰੇ ਬਹੁਤ ਸਾਰੇ ਢਾਬੇ ਢੂਬੇ ਖੋਲ੍ਹੇ ਹੋਏ ਨੇ। ਇਹ ਹੈ ਜੀ ਗੁਰਦੁਆਰਾ ਸਾਹਿਬ ਨਗੀਨਾ ਘਾਟ, ਜਿੱਥੇ ਇੱਕ ਘੁਮਿਆਰ ਬਾਬਾ ਜੀ ਕੋਲ ਇੱਕ ਨਗੀਨਾ ਹੀਰਾ ਲੈ ਕੇ ਆਇਆ ਸੀਗਾ ਤੇ ਉਹਨੇ ਬਾਬਾ ਜੀ ਨੂੰ ਭੇਂਟ ਕਰਿਆ ਤੇ ਫਿਰ ਬਾਬਾ ਜੀ ਨੇ ਕੀ ਕਰਿਆ, ਚੱਲਦੀ ਨਦੀ 'ਚ ਸੁੱਟਤਾ ਉਹ ਹੀਰੇ ਨੂੰ। ਤੇ ਉਹ ਜਿਸ ਨਾਲ ਉਹ ਸਿੰਘ ਨਾਰਾਜ਼ ਹੋਣ ਲੱਗਿਆ ਕਿ ਬੜਾ ਕੀਮਤੀ ਹੀਰਾ ਸੀ ਮੇਰਾ ਸੁੱਟਤਾ। ਤੇ ਬਾਬਾ ਜੀ ਕਹਿੰਦੇ, ਤੁਸੀਂ ਜਾਓ ਆਪਣਾ ਹੀਰਾ ਪਛਾਣ ਲਓ ਜਾ ਕੇ ਨਦੀ ਦੇ ਵਿੱਚੋਂ। ਤੇ ਜਦੋਂ ਉਹ ਨਦੀ 'ਚ ਜਾਂਦਾ, ਨਦੀ 'ਚ ਦੇਖਦਾ ਕਿ ਉੱਥੇ ਬਹੁਤ ਸਾਰੇ ਕੀਮਤੀ ਹੀਰੇ ਜਵਾਹਰਾਤ ਪਏ ਹੁੰਦੇ ਆ, ਜਿਸ ਦੇ ਨਾਲ ਉਹਦਾ ਹੰਕਾਰ ਚੂਰ ਚੂਰ ਹੋ ਜਾਂਦਾ ਹੈ। ਤੇ ਫਿਰ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ ਮੈਨੂੰ ਆਪਣੀ ਸ਼ਰਨੀ ਲੈ ਲਓ। ਤੇ ਸ਼ਰਨ ਲੈ ਲੈਂਦੇ ਨੇ ਬਾਬਾ ਜੀ ਫਿਰ ਉਹਨਾਂ ਨੂੰ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਰੇ ਤੋਂ ਹੀ ਤੀਰ ਚਲਾ ਕੇ ਸ੍ਰੀ ਹਜ਼ੂਰ ਸਾਹਿਬ ਮਾਰਦੇ ਨੇ ਤੇ ਉੱਥੇ ਆਪਣੀ ਗੱਦੀ ਤਪ ਸਥਾਨ ਬਣਾ ਲੈਂਦੇ ਨੇ। ਜਿਵੇਂ ਕਿ ਆ ਉਰੇ ਸਾਰਾ ਲਿਖਿਆ ਵੀ ਹੋਇਆ ਬੋਰਡ ਤੇ ਇਤਿਹਾਸ। ਇਸੀ ਸਥਾਨ ਤੋਂ ਗੁਰੂ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ।
ਸ਼੍ਰੀ ਗੁਰਦੁਆਰਾ ਸਾਹਿਬ ਤੋਂ ਨਾਲ ਹੀ ਇੱਕ ਰਾਹ ਨਿਕਲਦਾ ਨੀਚੇ ਗੋਦਾਵਰੀ ਨਦੀ ਦੇ ਤੱਟ ਵੱਲ ਨੂੰ।
ਥੱਲੇ ਗਾਗਰ ਕੁੰਡ ਬਣਿਆ, ਥੱਲੇ ਗਾਗਰ ਕੁੰਡ ਤੋਂ ਜਲ ਭਰ ਕੇ ਜਾਂਦੇ ਨੇ। ਗਾਗਰ ਕੁੰਡ ਬਣਿਆ ਥੱਲੇ ਸੱਚਖੰਡ ਤੋਂ, ਰਾਤੀ 2 ਵਜੇ ਗਾਗਰ ਤੋਂ ਜਲ ਭਰ ਕੇ ਜਾਂਦੇ ਨੇ ਸੱਚਖੰਡ ਤੋਂ।
ਬਾਬਾ ਜੀ ਨੇ ਦੱਸਿਆ ਕਿ ਉਰੇ ਨੀਚੇ ਜਿਹੜਾ ਬਣਿਆ ਹੋਇਆ ਜਿਵੇਂ ਦਰਿਆ ਹੈ, ਜੋ ਉਰੇ ਗਾਗਰ ਕੁੰਡ ਬਣਿਆ, ਉਰੇ ਤੋਂ ਪਾਣੀ ਭਰ ਕੇ ਲੈ ਕੇ ਜਾਂਦੇ ਨੇ ਸ਼੍ਰੀ ਸੱਚਖੰਡ ਹਜ਼ੂਰ ਸਾਹਿਬ। ਤੇ ਇੱਥੇ ਹੀ ਆਪਾਂ ਆਪਣਾ ਸ਼੍ਰੀ ਹਜ਼ੂਰ ਸਾਹਿਬ ਜੀ ਦਾ ਸਫ਼ਰ ਕਰਾਂਗੇ ਖਤਮ। ਤੇ ਜਿਹੜਾ ਆਪਾਂ ਲੰਗਰ ਸਾਹਿਬ ਗੁਰਦੁਆਰਾ ਦੇਖਿਆ ਸੀ, ਜਿਹੜੇ ਇਹਦੇ ਮੇਨ ਪ੍ਰਬੰਧਕ ਸੀਗੇ ਬਾਬਾ ਨਿਧਾਨ ਸਿੰਘ ਜੀ, ਉਹਨਾਂ ਦੀ ਦੇਖ ਰੇਖ 'ਚ ਹੀ ਅੱਗੇ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ ਆ ਰਿਹਾ ਹੈ। ਤੇ ਇੱਥੇ ਆਪਾਂ ਆਪਣਾ ਸਫ਼ਰ ਹਜ਼ੂਰ ਸਾਹਿਬ ਦਾ ਖਤਮ ਕਰਾਂਗੇ। ਤੇ ਮੈਂ ਤੁਹਾਨੂੰ ਨਿਧਾਨ ਸਿੰਘ ਜੀ ਬਾਰੇ ਆਪਾਂ ਪਿਛਲੇ ਵਲੋਗਾਂ 'ਚ ਵੀ ਦੱਸਿਆ ਹੀ ਹੈ ਕਿ ਸਾਰੇ ਕਰਤਾ ਧਰਤਾ ਉਹੀ ਨੇ ਉਰੇ ਹਜ਼ੂਰ ਸਾਹਿਬ ਦੇ, ਤੇ ਜਿੰਨੇ ਵੀ ਲਾਗੇ ਛਾਗੇ ਗੁਰਦੁਆਰੇ ਨੇ। ਤੇ ਇਹਦੇ ਨਾਲ ਹੀ ਆਪਾਂ ਹਜ਼ੂਰ ਸਾਹਿਬ, ਸ੍ਰੀ ਹਜ਼ੂਰ ਸਾਹਿਬ ਦਾ ਸਫ਼ਰ ਕਰਦੇ ਹਾਂ ਖਤਮ, ਤੇ ਮਿਲਾਂਗੇ ਜਲਦੀ ਕਿਸੇ ਹੋਰ ਸਫ਼ਰ ਦੇ ਉੱਤੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਹੋਰ ਅਗਲੇ ਆਉਣ ਵਾਲੇ ਸਫ਼ਰ ਦੇਖਣੇ ਨੇ ਤੁਸੀਂ। ਤਦ ਤੱਕ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।